ਛੱਪੜ ਦੇ ਲਈ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਨਾ ਤਾਂ ਸਫਾਈ ਲਈ ਜੀ, ਨਾ ਕਿਸੇ ਮਾਡਲ ਲਈ ਇੱਕ ਵੀ ਰੁਪਿਆ ਨਹੀਂ ਕਦੇ ਵੀ ਆਇਆ ਜੀ। ਛੱਪੜ ਦੀ ਸਾਡੇ ਬਹੁਤ ਵੱਡੀ ਪ੍ਰੋਬਲਮ ਹੈ ਜੀ, ਵੱਡਾ ਛੱਪੜ ਹੈ ਜੀ ਪੂਰਾ।
ਕੋਈ ਨਹੀਂ, ਉਹ ਅਸੀਂ ਉਹਨੂੰ ਥਾਪਰ ਮਾਡਲ ਜਾਂ ਸੀਚੇਵਾਲ ਮਾਡਲ ਜੋ ਵੀ ਉਹ ਕਰਦਾ, ਉਹ ਹਰੇਕ ਪਿੰਡ ਦਾ ਕਰਨਾ ਹੀ ਕਰਨਾ।
ਹਾਂਜੀ ਸਰ, ਜ਼ਰੂਰ ਸਰ ਜੀ, ਹੈ ਨਾ ਕੀਤਾ ਜਾਵੇ। ਹਾਂਜੀ ਹਾਂਜੀ।
ਗਰਾਊਂਡ ਤੇ ਛੱਪੜ, ਇਹ ਦੋ ਚੀਜ਼ਾਂ ਤਾਂ ਕਰਨੀ ਹੀ ਕਰਨੀਆਂ ਹਰੇਕ ਪਿੰਡ ਦੀ।
ਇੱਕ ਸਰ ਨਹਿਰੀ ਪਾਣੀ ਹੈ ਜੀ, ਨਹਿਰੀ ਪਾਣੀ ਦੇ ਲਈ ਆਪਣੀ ਇਹ ਮੰਗ ਹੈ ਜੀ ਵੀ ਆਪਣੇ ਧੂਰੀ ਹਲਕੇ ਦਾ ਕੋਈ ਵੀ ਪਿੰਡ ਵਾਂਝਾ ਨਾ ਰਹਿ ਜੇ ਜੀ। ਹੁਣ ਦੇਖੋ ਤੁਹਾਡੇ ਕੋਲੇ ਇੰਨਾ,
ਨਹੀਂ, ਕੋਈ ਨਹੀਂ ਰਹਿੰਦਾ ਪਾਣੀ। ਅਸੀਂ ਤਾਂ 10-10 20-20 ਕਿਲੋਮੀਟਰ ਤੋਂ ਵੀ ਪਾਈਪਾਂ ਪਾ ਲਿਆਉਂਦੇ ਹਾਂ।
ਬਸ ਇੰਨੀ ਧੰਨਵਾਦ ਹੈ ਜੀ।
ਕੋਸ਼ਿਸ਼ ਇਹੀ ਕਰਨੀ ਹੈ ਕਿ ਆਪਾਂ ਨਹਿਰੀ ਪਾਣੀ ਨੂੰ ਜ਼ਿਆਦਾ ਇਸਤੇਮਾਲ ਕਰੀਏ। ਜੇ ਕਿਤੇ ਨਹਿਰੀ ਪਾਣੀ ਪਹੁੰਚ ਜੇ ਔਰ ਵਰਤਿਆ ਜਾਵੇ ਵਧੀਆ ਤਰੀਕੇ ਨਾਲ, ਤਾਂ ਕੋਈ ਤੁਹਾਨੂੰ 15 ਮਿੰਟਾਂ 'ਚ ਕਿੱਲਾ ਭਰ ਦਿੰਦਾ ਯਾਰ।
ਠੀਕ ਹੈ,
ਉਹ ਇੰਨੇ ਕਿਹੜੇ ਆਪਣੇ 4 ਜਾਂ 5-5 ਕਿੱਲੇ ਆਣੇ ਆ ਮਸਾਂ।
ਹਾਂ ਠੀਕ ਹੈ ਸਰ,
ਸੋ ਆਪਣੇ ਕੋਲ ਕਿਹੜਾ ਕੋਈ ਇਹੋ ਜਿਹੇ ਕਿੰਨੂਆਂ ਦੇ ਬਾਗ ਨੇ ਵੀ ਨਹਿਰ ਹੀ ਮੁੱਕ ਜੂ ਆਪਣੇ ਖੇਤਾਂ 'ਚ। ਕੋਈ ਗੱਲ ਨਹੀਂ, ਹੋ ਜੂਗਾ।
ਠੀਕ ਹੈ ਜੀ। ਇੱਕ ਸਰ ਆਪਣੇ ਮੁਹੱਲਾ ਕਲੀਨਿਕ ਦੀ ਜਗ੍ਹਾ ਹੈਗੀ ਜੀ, ਜਾਂ ਤਾਂ ਆਮ ਆਦਮੀ ਕਲੀਨਿਕ ਜਾਂ ਕੁਛ ਵੀ ਸਾਡੇ ਉਹ ਜ਼ਰੂਰ ਕਰਕੇ ਦਿਓ ਜੀ।
ਜਗ੍ਹਾ ਹੈਗੀ ਹੈ, ਜਗ੍ਹਾ ਹੈਗੀ ਇਹਨਾਂ ਕੋਲ।
ਬਾਕੀ ਸਰ ਇੱਕ ਮੰਗ ਹੈਗੀ, ਸਾਡਾ ਸਕੂਲ ਹੈ ਜੀ, ਸਿਰਫ ਪੰਜਵੀਂ ਤੱਕ ਹੀ ਹੈ, ਪੰਜ ਕਲਾਸਾਂ ਨੇ ਉੱਥੇ, ਕਮਰੇ ਤਿੰਨ ਹੀ ਨੇ ਜੀ, ਕਮਰੇ ਸਿਰਫ ਤਿੰਨ ਨੇ ਅਤੇ ਬਹੁਤ ਮੁਸ਼ਕਲ ਆਉਂਦੀ ਹੈ ਜੀ ਸਾਨੂੰ। ਦੋ ਕਮਰਿਆਂ ਦਾ ਜ਼ਰੂਰ ਉਹਦੇ ਲਈ ਪ੍ਰਬੰਧ ਕੀਤਾ ਜਾਵੇ ਜੀ।
ਕੋਈ ਨਹੀਂ, ਉਹ ਬਣ ਜੂਗਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਮਾਨ ਸਾਹਿਬ।
ਹਾਂਜੀ।